ਵਧੀਆ ਵਧੀਆ ਦਲੇਰ, ਤੂੰ ਸੁਣਾ, ਕੀ ਹਾਲ ਚਾਲ?
ਵਧੀਆ ਵਧੀਆ ਬਾਬਾ। ਤੇ ਕੀ ਬਣਦਾ?
ਬਸ ਕੁਛ ਨਹੀਂ ਆ, ਬਾਹਰ ਜਾ ਕੇ ਆਇਆ ਥੋੜਾ ਜਿਹਾ ਤੇ ਮੈਂ ਥੋੜੇ ਧਰਨੇ 'ਚ ਲੱਗੇ ਦੇਖੇ ਸੀ ਦੋ ਦੋ ਤਿੰਨ ਤਿੰਨ ਬੰਦਿਆਂ ਦੇ ਆਹ ਠੇਕੇ ਅੱਗੇ।
ਅੱਛਾ, ਠੀਕ ਹੈ ਅੱਗੇ।
ਹਾਂ, ਕੀ ਸੀ ਨਾ?
ਹੂੰ। ਯਾਰ ਮੈਨੂੰ ਲੱਗਦਾ ਹੈ, ਇੱਕ ਤਾਂ ਹੁਣ ਜਿਵੇਂ ਤਾਂ ਪਹਿਲਾਂ ਆਪਾਂ ਗੱਲ ਕਰਕੇ ਹਟੇ ਤੇ ਵੀ ਜੋਬ ਸਿਕਿਉਰਿਟੀ ਨਾ, ਜਿਵੇਂ ਤੂੰ ਕਹਿੰਦਾ ਵੀ ਜੋਬ ਸਿਕਿਉਰਿਟੀ ਹੀ ਮੰਗਦੇ ਨੇ ਉਹ, ਵੀ ਸਾਨੂੰ ਸਾਡੀ ਸੇਫਟੀ ਚਾਹੀਦੀ ਹੈ ਵੀ ਜੋਬ ਸਾਡੀ ਬਚੀ ਰਹੂਗੀ, ਕਿਉਂਕਿ ਪਿਛਲੇ ਜੇ ਮਤਲਬ ਇੱਕ ਦੋ ਮਹੀਨੇ ਪਹਿਲਾਂ ਜਿਹੜੀ ਡੱਗ ਫੋਰਡ ਦੀ ਸਰਕਾਰ ਆ ਅੰਟਾਰੀਓ ਦੀ, ਇਹਨੇ ਅਨਾਉਂਸ ਕੀਤਾ ਸੀ ਵੀ ਜਿਹੜੇ ਕਨਵੀਨੀਐਂਟ ਸਟੋਰ ਨੇ ਹਨਾ, ਕਨਵੀਨੀਐਂਟ ਸਟੋਰ ਮਤਲਬ ਜਿੱਥੇ ਕੋਈ ਆਪਾਂ ਪੰਪ ਤੋਂ ਤੇਲ ਪਵਾਉਣੇ ਹਨਾ, ਉੱਥੋਂ ਆਪਾਂ ਹੋਰ ਚੀਜ਼ਾਂ ਵੀ ਲੈ ਸਕਦੇ ਹਾਂ ਉਰੇ ਕੈਨੇਡਾ ਦੇ ਵਿੱਚ, ਜਿਵੇਂ ਕੋਈ ਕੋਈ ਵੀ ਮਤਲਬ ਸਮਾਨ ਆਪਾਂ ਲਾ ਲਓ, ਕੋਈ ਚਿਪਸ ਵਗੈਰਾ ਕੁਛ ਵੀ, ਹਰੇਕ ਚੀਜ਼ ਹੈ ਨਾ, ਅਤੇ ਕੋਕ ਵਗੈਰਾ ਹੈ ਨਾ, ਐਨਰਜੀ ਡਰਿੰਕਾਂ, ਉਹ ਸਾਰਾ ਕਨਵੀਨੀਅੰਸ ਸਟੋਰ ਤੋਂ ਲੈ ਲੈਂਦੇ ਨੇ ਲੋਕ।
ਹਾਂ। ਹੂੰ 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 ਹਾਂ। ਹੂੰ।
ਅਤੇ ਉੱਥੇ ਕਹਿੰਦੇ ਹੁਣ ਦਾਰੂ ਵੀ ਵਿਕਿਆ ਕਰੂਗੀ ਅਤੇ ਉਹ ਵੀ ਟਵੰਟੀ ਫੋਰ ਸੈਵਨ।
ਸਹੀ ਗੱਲ ਆ। ਵਾਹ।
ਹੁਣ ਜਿਹੜੀ ਐਲ ਸੀ ਬੀ ਉਹ ਠੇਕਿਆਂ ਦੀ ਟਾਈਮਿੰਗ ਆ ਉਰੇ ਹੈ ਨਾ।
ਬੜਾ ਬੜਾ ਵੱਡਾ ਉਪਰਾਲਾ ਕੀਤਾ ਗਿਆ ਸਰਕਾਰ ਵੱਲੋਂ, ਹਨਾ?
ਹਾਂ, ਉਹ ਭਰਾ ਸਹੀ ਗੱਲ ਆ।
ਬੜੀ ਲੋੜ ਸੀ ਇਸ ਚੀਜ਼ ਦੀ।
ਅਤੇ ਹੁਣ ਜੇ ਦੇਖਿਆ ਜਾਵੇ ਇਹਨਾਂ ਦਾ ਹਸਪਤਾਲੀ ਢਾਂਚਾ ਹੈ ਨਾ, ਉਹ ਤਾਂ ਜਮੀ ਵਿਗੜਿਆ ਪਿਆ ਕੰਮ।
ਸਰਦਾ ਨਹੀਂ ਹੈਗਾ। ਹੂੰ।
ਹੁਣ ਡਾਕਟਰ ਨਹੀਂ ਲੱਭਦੇ ਹੈਗੇ ਮਰੀਜ਼ਾਂ ਨੂੰ, ਅਤੇ ਕੋਈ ਹਸਪਤਾਲਾਂ ਵੱਲ ਤਾਂ ਕੋਈ ਇਹਨਾਂ ਦਾ ਧਿਆਨ ਨਹੀਂ ਗਾ।
ਬਿਲਕੁਲ।
ਉਦੋਂ ਤਾਂ ਇਹਨਾਂ ਨੂੰ ਧਰਨੇ ਨਹੀਂ ਯਾਦ ਆਉਂਦੇ, ਪਰ ਜਦੋਂ ਠੇਕੇ ਬੰਦ ਹੋ ਗਏ, ਅੱਛਾ ਇਹਨਾਂ ਨੂੰ ਹੁਣ ਧਰਨੇ ਯਾਦ ਆ ਗਏ। ਜਦੋਂ ਮਾੜਾ ਮੋਟਾ ਅਸਲ ਵਿੱਚ ਬੰਦ ਨਹੀਂ ਹੋਏ ਹੈਗੇ, ਇਹ ਬ ਬੜਾਵਾ ਹੀ ਦਿੱਤਾ ਇਹਨਾਂ ਨੇ, ਅਤੇ ਧਰਨੇ ਲਾ ਰਹੇ ਨੇ ਵਰਕਰ ਵੀ ਸਾਨੂੰ ਸਾਡੀ ਜੋਬ ਸਿਕਿਉਰਿਟੀ ਚਾਹੀਦੀ ਹੈ, ਵੀ ਜਿਹੜੇ ਪਹਿਲਾਂ ਜਿੱਥੇ ਠੇਕਿਆਂ 'ਤੇ ਮਿਲਦੀ ਤੀ ਦਾਰੂ, ਵੀ ਉਹ ਨਾ ਕਿਤੇ ਲੋਕ ਘੱਟ ਜਾਣ, ਉਹ ਨਾ ਘਾਟੇ 'ਚ ਵਗ ਜਾਣ, ਉਹਨਾਂ ਦੀ ਜੋਬ ਨਾ ਖੁੱਸ ਜੇ।
ਸਹੀ ਗੱਲ ਆ। ਹੂੰ। ਕਿਉਂਕਿ ਹਾਂ, ਕਿਉਂਕਿ ਇੱਕ ਠੇਕਿਆਂ ਨਾ ਜਿਹੜੀ ਜੋਬ ਹੈਗੀ ਆ, ਜਿਹੜੇ ਉੱਥੇ ਕੈਸ਼ੀਅਰ ਵਗੈਰਾ ਕੰਮ ਕਰਦੇ ਨੇ ਜਾਂ ਹੋਰ ਵੀ, ਉਹ ਨਾ ਇੱਕ ਸਰਕਾਰੀ ਮੰਨੀ ਜਾਂਦੀ ਹੈ ਜੋਬ ਉਹ।
ਹੂੰ।
ਪਰ ਹੁਣ ਜਦੋਂ ਕੰਪੀਟੀਸ਼ਨ ਹੋਰ ਬਹੁਤ ਜ਼ਿਆਦਾ ਹੋ ਜਾਊ ਗਰੋਸਰੀ ਸਟੋਰ ਜਾਂ ਫਿਰ ਆਹ ਕਨਵੀਨੀਅੰਸ ਸਟੋਰਾਂ 'ਤੇ ਜੇ ਦਾਰੂ ਮਿਲਣ ਵੀ ਲੱਗ ਗਈ, ਤਾਂ ਫਿਰ ਠੇਕਿਆਂ 'ਤੇ ਉਹਨਾਂ ਨੂੰ ਆਪਣੀ ਲੇਬਰ ਸ਼ੋ ਘੱਟ ਕਰਨੀ ਪਊਗੀ, ਕੋਸਟ ਕਟਿੰਗ ਕਰਨੀ ਪਊਗੀ।
ਬਿਲਕੁਲ।
ਤਾਂ ਫਿਰ ਉਹ ਉਦੋਂ ਦੇ ਐਲ ਸੀ ਬੀ ਹੁਣ ਬੰਦ ਕੀਤੇ ਪਏ ਨੇ ਉਹਨਾਂ ਨੇ ਕਿ ਹਾਂ ਵੀ ਸਾਨੂੰ ਸਾਡੀ ਜੋਬ ਦੀ ਸਿਕਿਉਰਿਟੀ ਚਾਹੀਦੀ ਆ। ਅਤੇ ਸਰਕਾਰ ਨੇ ਹੈ ਨਾ ਵੀ ਸਾਰੇ ਸ਼ਰਾਬੀਆਂ ਦਾ ਮਾਣ ਰੱਖਣ ਵਾਸਤੇ ਗਰੋਸਰੀ ਸਟੋਰਾਂ 'ਤੇ ਜਾਂ ਫਿਰ ਕਨਵੀਨੀਅੰਸ ਸਟੋਰਾਂ 'ਤੇ ਦਾਰੂ ਵਿਕਣ ਲਾਤੀ। ਪਰ ਜੇ ਹੁਣ ਇਹ ਔਖੇ ਸੌਖੇ ਕਿਸੇ ਟਾਈਮ ਰਾਤ ਨੂੰ, ਜਾਂ ਮੈਂ ਕਹਿੰਦਾ ਰਾਤ ਨੂੰ, ਰਾਤ ਨੂੰ ਛੱਡ, ਸ਼ਾਮ ਨੂੰ ਛੇ ਸੱਤ ਵਜੇ ਤੋਂ ਬਾਅਦ ਜੇ ਕਿਸੇ ਬੰਦੇ ਨੂੰ ਨਾ ਕੋਈ ਪ੍ਰੋਬਲਮ ਹੋਵੇ, ਡਾਕਟਰ ਦੀ ਲੋੜ ਹੋਵੇ, ਉਹ ਕਿਤੇ ਕਲੀਨਿਕ 'ਤੇ ਨਹੀਂ ਜਾ ਸਕਦਾ ਹੈਗਾ।
ਹੂੰ।
ਉਹਨੂੰ ਸਿੱਧਾ ਐਮਰਜੈਂਸੀ ਜਾਣਾ ਪਊਗਾ। ਇਹਨੇ ਤਾਂ ਫਿਰ ਅੱਠ ਘੰਟੇ ਦਸ ਘੰਟੇ ਉੱਥੇ ਵੇਟ ਕਰਨੀ ਪਊ। ਰਾਤ ਨੂੰ ਜਾਊਗਾ, ਸਵੇਰ ਤੱਕ ਵੇਟ ਕਰੂਗਾ, ਉਦੋਂ ਤੱਕ ਤਾਂ ਬੰਦਾ ਪੂਰਾ ਹੋ ਜੇ ਦਰਦ ਦੁਰਦ ਨਾਲ। ਅਤੇ ਉਹਦੀ ਤਾਂ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ ਹੈਗਾ ਇੱਥੇ।
ਸਹੀ ਗੱਲ ਆ। ਬਿਲਕੁਲ। ਹੁਣ ਨਾ ਲੰਘੇ ਕੁਛ ਕੁ ਦਿਨ ਪਹਿਲਾਂ ਕੈਨੇਡਾ ਡੇ ਹੋ ਕੇ ਹਟਿਆ ਨਾ, ਅਤੇ ਉਦੋਂ ਲੌਂਗ ਵੀਕਐਂਡ ਸੀਗਾ, ਮਤਲਬ ਲੌਂਗ ਵੀਕਐਂਡ ਕਹਿ ਲਓ ਵੀ ਸੈਟਰਡੇ, ਸੰਡੇ ਅਤੇ ਮੰਡੇ ਦੀ ਤਿੰਨ ਛੁੱਟੀਆਂ ਲਗਾਤਾਰ ਹੋ ਜਾਂਦੀਆਂ ਨੇ। ਇੱਕ ਦੋ ਛੁੱਟੀਆਂ ਬੰਦੇ ਊਂ ਲੈ ਲੈਂਦੇ ਨੇ, ਪੰਜ ਛੇ ਦਿਨ ਛੁੱਟੀਆਂ ਹੋ ਜਾਂਦੀਆਂ ਨੇ। ਅਤੇ ਉਦੋਂ ਸਾਰੇ ਸਰਕਾਰੀ ਅਦਾਰੇ ਬੰਦ ਰਹਿੰਦੇ ਨੇ, ਅਤੇ ਇੰਕਲੂਡਿੰਗ ਉਦੋਂ ਡਾਕਟਰ ਹੁੰਦੇ ਨੇ ਨਾ ਜਿਹੜੇ, ਉਹ ਛੁੱਟੀਆਂ 'ਤੇ ਵਗ ਜਾਂਦੇ ਨੇਗੇ।
ਬਿਲਕੁਲ। ਹੂੰ।
ਅਤੇ ਪਿੱਛੇ ਜਿਹੇ ਨਾ ਮੇਰੀ ਨਾ ਕਿਸੇ ਮਿੱਤਰ ਨਾਲ ਗੱਲ ਹੋ ਰਹੀ, ਉਹ ਨਾ ਡਿਸਪੈਚਰ ਆ ਅਤੇ ਉੱਥੇ ਉਹਨਾਂ ਦੇ ਨਾ ਆਂਟੀ ਜੋਬ ਕਰਦੀ ਆ, ਅਤੇ ਉਹ ਉਹ ਆਂਟੀ ਆਈ ਨਹੀਂ ਹੈ ਨਾ ਕੁਛ ਕੁ ਦਿਨ ਪਹਿਲਾਂ, ਅਤੇ ਗੱਲ ਐਂ ਹੋ ਗਈ ਸੀ, ਆਂਟੀ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਅਤੇ ਉਹ ਉਰੇ ਸੀਗੇ ਹੈ ਨਾ, ਅਤੇ ਹਸਪਤਾਲ ਦੇ ਵਿੱਚ ਸੀਗੇ।
ਹਾਂ। ਹੂੰ ਹੂੰ
ਉਹ ਡੈਥ ਦਾ ਕਾਰਨ ਵੱਡਾ ਇਹ ਹੈ ਵੀ ਲੌਂਗ ਵੀਕਐਂਡ 'ਤੇ ਡਾਕਟਰ ਛੁੱਟੀਆਂ 'ਤੇ ਵਗ ਗਏ ਅਤੇ ਉਹ ਇਲਾਜ ਪ੍ਰੋਪਰ ਨਹੀਂ ਹੋ ਪਾਇਆ। ਕਿੰਨੇ ਹੀ ਲੋ ਲੋਕ ਲੌਂਗ ਵੀਕਐਂਡਾਂ ਦੇ ਚੱਕਰ ਦੇ ਵਿੱਚ ਬੇਪੱਤੀ ਮੌਤ ਮਰ ਰਹੇ ਨੇ।
ਬਿਲਕੁਲ।
ਹੁਣ ਇੱਥੇ ਜ਼ਿੰਮੇਵਾਰ ਕੌਣ ਹੈ?
ਹੂੰ
ਡਾਕਟਰਾਂ ਨੂੰ ਜਾਂ ਤਾਂ ਐਂ ਹੋਵੇ ਵੀ ਡਾਕਟਰਾਂ ਨੂੰ ਸੁੱਖ ਸਹੂਲਤ ਮਿਲਦੀ ਨਹੀਂ, ਡਾਕਟਰਾਂ ਨੂੰ ਪੈਸਾ ਘੱਟ ਮਿਲਦਾ, ਜਮੀ ਨਹੀਂ ਮਿਲਦਾ, ਫੁੱਲ ਪੈਸਾ ਮਿਲਦਾ ਉਹਨਾਂ ਨੂੰ, ਸਭ ਤੋਂ ਵੱਧ ਪੈਸਾ ਮੈਡੀਕਲ ਫੀਲਡ ਦੇ ਵਿੱਚ ਆ, ਨਰਸਾਂ ਨੂੰ ਵਧੀਆ ਪੈਸਾ ਮਿਲਦਾ, ਅਤੇ ਫੇਰ ਵੀ ਇਹਨਾਂ ਨੂੰ ਕਿਹੜੀ ਚੀਜ਼ ਦੀ ਘਾਟ ਆ?
ਬਿਲਕੁਲ। ਹੂੰ
ਇਹ ਆਪਦਾ ਧਰਮ ਕਿਉਂ ਭੁੱਲ ਜਾਂਦੇ ਹੋ? ਤੁਸੀਂ ਛੁੱਟੀਆਂ 'ਤੇ ਜਾ ਰਹੇ ਹੋ, ਠੀਕ ਆ, ਜਾਓ ਯਾਰ, ਕੋਈ ਗੱਲ ਨਹੀਂ, ਪਰ ਮਰੀ ਪਿੱਛੇ ਮਰੀਜ਼ਾਂ ਵੱਲ ਤਾਂ ਕੋਈ ਦੇਖ ਰੇਖ ਛੱਡ ਕੇ ਜਾਓ ਵੀ ਹਾਂ ਉਹਨਾਂ ਦੀ ਕੋਈ ਫੋਨ ਵਗੈਰਾ ਤਾਂ ਚੱਕੋ। ਜੇ ਤੁਹਾਡੇ ਉੱਥੇ ਹੋਰ ਨਹੀਂ ਚੱਲ ਨਰਸ ਵਗੈਰਾ ਹੁੰਦੀਆਂ ਨੇ, ਫੋਨ ਤਾਂ ਚੱਕ ਲਏ ਬੰਦਾ, ਕਮ ਸੇ ਕਮ ਦੱਸ ਤਾਂ ਦੇਵੇ ਭਾਈ ਆਹ ਇੰਸੂਲਿਨ ਲਾ ਦਿਓ, ਆਹ ਦਵਾਈ ਦੇ ਦਿਓ, ਉਹ ਚੀਜ਼ ਕਰ ਕਰੋ। ਪਰ ਨਹੀਂ, ਆਪਦੀਆਂ ਛੁੱਟੀਆਂ ਦੀ ਹੋ ਜਾਂਦੀ ਹੈ, ਫੁੱਲ ਸਹੂਲਤ ਮਿਲਦੀ ਹੈ, ਪਰ ਨਹੀਂ, ਇਹਨਾਂ ਨੇ ਆਹ ਚੀਜ਼ ਨਹੀਂ ਕਰਨੀ ਹੈਗੀ ਵੀ ਮਰੀਜ਼ ਸਹੀ ਹੋਵੇ। ਹੁਣ ਸਰਕਾਰ ਨੂੰ ਵੀ ਕੀ ਦੋਸ਼ ਦੇ ਲਈਏ ਯਾਰ, ਸਰਕਾਰ ਦਾ ਵੱਡਾ ਦੋਸ਼ ਤਾਂ ਆਹੀ ਹੈ ਵੀ ਸਾਲਾ ਹਸਪਤਾਲਾਂ ਦੀ ਵੱਡੀ ਘਾਟ ਆ ਉਰੇ।
ਦਲੇਰ, ਸਰਕਾਰ ਦਾ ਦਲੇਰ, ਮੈਂ ਤੈਨੂੰ ਸਹੀ ਗੱਲ ਦੱਸਾਂ, ਇਸ ਡਾਕਟਰ ਵਾਲੀ ਗੱਲ ਦੇ ਵਿੱਚ ਵੀ ਮੇਨ ਤਾਂ ਮੈਂ ਦੋਸ਼ ਮੰਨੂਗਾ ਸਰਕਾਰ ਦਾ ਹੀ, ਕਿਉਂਕਿ ਇੱਥੇ ਪ੍ਰਾਈਵੇਟ ਹਸਪੀਟਲ ਤਾਂ ਹੈਗੇ ਨਹੀਂ, ਸਾਰੇ ਸਰਕਾਰੀ ਹਸਪੀਟਲ ਨੇ।
ਹੂੰ ਹੂੰ ਹੈ ਨਹੀਂ, ਹਾਂ।
ਅਤੇ ਸਰਕਾਰੀ ਹਸਪੀਟਲ ਦੇ ਵਿੱਚ ਸਟਾਫ ਹੋਣਾ ਜ਼ਿੰਮੇਵਾਰੀ ਫਿਰ ਓਬਵੀਅਸਲੀ ਸਰਕਾਰ ਦੀ ਹੋਈ ਹੈ ਨਾ। ਆਪਾਂ ਇਹ ਨਹੀਂ ਕਹਿ ਸਕਦੇ ਕੋਈ ਹਸਪੀਟਲ ਵਾਲਿਆਂ ਨੇ ਡਾਕਟਰ ਨਹੀਂ ਰੱਖੇ ਹੈਗੇ, ਸਰਕਾਰੀ ਡਾਕਟਰ ਹੋਣਗੇ, ਉਹੀ ਸਰਕਾਰੀ ਹਸਪਤਾਲ 'ਚ ਕੰਮ ਕਰਨਗੇ।
ਹੂੰ
ਅਤੇ ਜੇ ਡਾਕਟਰਾਂ ਦੀ ਬਹੁਤਾਤ ਹੋਊਗੀ ਹਸਪੀਟਲਾਂ ਦੇ ਵਿੱਚ, ਤਾਂ ਫਿਰ ਉਹਨਾਂ ਦਾ ਸਕੈਜੂਲ ਵੀ ਉਸ ਹਿਸਾਬ ਨਾਲ ਵੰਡਿਆ ਜਾ ਸਕਦਾ ਨਾ।
ਬਿਲਕੁਲ। ਹੂੰ ਹੂੰ ਹੂੰ
ਜਦੋਂ ਹੁਣ ਡਾਕਟਰ ਹੀ, ਮੈਂ ਦੱਸਾਂ ਕਿ ਆ ਜਿਵੇਂ ਤੈਨੂੰ ਇੱਕ ਵਾਰ ਪਹਿਲਾਂ ਵੀ ਗ- ਆਪਾਂ ਨੇ ਵੀਡੀਓ 'ਚ ਗੱਲ ਕੀਤੀ ਆ, ਇੱਕ ਪੰਜਾਬੀ ਅੰਕਲ ਨੂੰ ਜਦੋਂ ਕਿਸੇ ਆਪਰੇਸ਼ਨ ਦੀ ਲੋੜ ਸੀ, ਉਹਨਾਂ ਨੂੰ ਨਾ ਉਹ ਉੱਥੇ ਉਹਨਾਂ ਨੇ ਬਾਈਪਾਸ ਸਰਜਰੀ ਹੋਈ ਸੀ ਹੈ ਨਾ।
ਹੂੰ
ਬਾਈਪਾਸ ਸਰਜਰੀ ਤੋਂ ਐਂ ਦੇ ਲਾ ਵੀ ਕਿੰਨੀ ਵੱਡੀ ਹੁੰਦੀ ਆ, ਅਤੇ ਤਿੰਨ ਚਾਰ ਮਹੀਨੇ ਉਹ ਡਾਕਟਰ ਕੋਲ ਵੀ ਰਹੇ ਅਤੇ ਉਹਨਾਂ ਦੇ ਅੰਦਰ ਅੰਦਰੇ ਪਾਣੀ ਭਰਨ ਲੱਗ ਗਿਆ ਸੀ।
ਹਾਂ। ਆਹੋ। ਹੂੰ
ਅਤੇ ਉਹਨਾਂ ਦਾ ਜਿਹੜਾ ਆਪਦਾ ਡਾਕਟਰ ਚਲਾ ਗਿਆ ਛੁੱਟੀਆਂ 'ਤੇ, ਅਤੇ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਡਾਕਟਰ ਹੀ ਨਹੀਂ ਮਿਲਿਆ ਹੈਗਾ ਉੱਥੇ, ਕਿਉਂਕਿ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰ ਅਵੇਲੇਬਲ ਹੀ ਨਹੀਂ ਸੀ ਕੋਈ। ਫਿਰ ਸਰਕਾਰੀ ਬਰੈਂਪਟਨ ਨੂੰ ਛੱਡ ਕੇ ਫਿਰ ਟੋਰਾਂਟੋ ਤੋਂ ਕਿਸੇ ਡਾਕਟਰ ਨੂੰ ਬੁਲਾਇਆ ਗਿਆ, ਉਹ ਵੀ ਪਰਸਨਲ ਕਿਸੇ ਹੋਰ ਰੈਫਰੈਂਸ ਦੇ ਥਰੂ ਤਾਂ ਬੁਲਾਇਆ ਗਿਆ, ਤਾਂ ਕਿਤੇ ਉਹ ਉਹਨਾਂ ਦੀ ਜਾਨ ਬਚੀ ਉੱਥੇ, ਹੈ ਨਾ।
ਹੂੰ ਹੂੰ
ਜੇ ਉੱਥੇ ਹੁਣ ਜੇ ਕੋਈ ਡਾਕਟਰ ਛੁੱਟੀਆਂ 'ਤੇ ਗਿਆ ਤਾਂ ਉਹਦੀ ਰਿਪਲੇਸਮੈਂਟ 'ਤੇ ਕੌਣ ਹੋਊਗਾ?
ਹੂੰ
ਇਹ ਆਪਦਾ ਪੈਸਾ ਕੋਸਟ ਕਟਿੰਗ ਦਾ ਆਪਣੀ ਪੂਰੀ ਕਰੀ ਜਾਂਦੇ ਨੇ, ਟੈਕਸ ਤਾਂ ਉਨਾ ਹੀ ਲੈ ਰਹੇ ਨੇ ਆਪਣੇ ਤੋਂ।
ਹੂੰ ਸਹੀ ਗੱਲ ਆ।
ਜੇ ਕਹਿੰਦੇ ਨੇ, ਕਹਿੰਦੇ ਬਾਈ ਉਹ ਮੈਡੀਕਲ ਸਿਸਟਮ ਫ੍ਰੀ ਆ, ਕਿਹੜੇ ਪਾਸੋਂ ਫ੍ਰੀ ਆ?
ਹੂੰ
ਜਦੋਂ ਬੰਦਾ ਸੌ ਕਮਾਉਂਦਾ, ਸੌ ਦੇ ਵਿੱਚੋਂ ਪੈਂਤੀ ਤਾਂ ਤੁਸੀਂ ਲੈ ਜਾਂਦੇ ਹੋ, ਫਿਰ ਕਿਹੜੇ ਪਾਸੋਂ ਫ੍ਰੀ ਹੋ ਗਿਆ?
ਨਾਰਮਲ ਤਾਂ ਕੀ ਹੈ, ਜਦੋਂ ਬਿਮਾਰੀ ਹੋ ਗਈ ਉਦੋਂ ਪੇ ਕਰਨਾ ਪਊਗਾ ਆਪਾਂ ਨੂੰ, ਪਰ ਇੱਥੇ ਤਾਂ ਪੇ ਹਰ ਇੱਕ ਵਾਰ ਕਰ ਰਹੇ ਹਾਂ।
ਹੂੰ।
ਕੋਈ ਹੋਰ ਬਿਮਾਰ ਹੋ ਰਿਹਾ ਉਹਦਾ ਵੀ ਆਪਾਂ ਪੇ ਕਰ ਰਹੇ ਹਾਂ, ਆਪ ਹੋ ਰਿਹਾ ਤਾਂ ਉਹਦਾ ਵੀ ਕਰ ਰਹੇ ਹਾਂ, ਸਾਰੇ ਪੇ ਕਰ ਰਹੇ ਨੇ।
ਬਿਲਕੁਲ।
ਤੇ ਜਦੋਂ ਕਿਸੇ ਮੈਡੀਕਲ ਸਿਸਟਮ ਦੀ ਲੋੜ ਪੈ ਜੇ ਉਦੋਂ ਸਾਡੇ ਕੋਲ ਸ਼ਾਰਟੇਜ ਆ, ਸਰਕਾਰ ਕੋਲ ਇੰਨਾ ਪੈਸਾ ਨਹੀਂ ਹੈਗਾ। ਸਰਕਾਰ ਹਾਂ ਸੜਕਾਂ 'ਤੇ ਲਾਈ ਜਾਓ ਪੈਸਾ, ਕਿਸੇ ਬੰਦੇ ਦੀ ਜਾਨ ਬਚਾਉਣ 'ਤੇ ਨਹੀਂ। ਤੈਨੂੰ ਮੈਂ ਸਹੀ ਗੱਲ ਦੱਸਾਂ ਦਲੇਰ, ਚਾਹੇ ਆਪਾਂ ਕੈਨੇਡਾ ਸਰਕਾਰ ਲਾ ਲਈਏ ਜਾਂ ਕੋਈ ਵੀ ਦੇਸ਼ ਦੀ ਸਰਕਾਰ ਲਾ ਲਈਏ, ਇਹਨਾਂ ਵਾਸਤੇ ਨਾ ਲੋਕ ਇੱਕ ਗਿਣਤੀ 'ਚ ਨਹੀਂ ਆਉਂਦੇ ਹੈਗੇ। ਇਹ ਸਾਰੇ ਇਹਨਾਂ ਵਾਸਤੇ ਇੱਕੋ ਨਹੀਂ ਹੁੰਦੇ, ਜਿਵੇਂ ਆਪਾਂ ਆਪਾਂ ਕੀੜਿਆਂ ਦਾ ਭੌਣ ਦੇਖ ਲੈਂਦੇ ਹਾਂ ਵੀ ਹਾਂ ਚੱਲ ਦੋ ਚਾਰ ਜੇ ਮਰ ਗਏ ਇੱਧਰ ਉੱਧਰ, ਉਹਨਾਂ ਦਾ ਵੀ ਕੋਈ ਰੌਲਾ ਨਹੀਂ ਹੈਗਾ।
ਬਿਲਕੁਲ ਉਹੀ ਗੱਲ ਆ।
ਇਹਨਾਂ ਲਈ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਇਹ ਕੀ ਸੋਚਣਗੇ ਜੇ ਕੋਈ ਪ੍ਰੋਬਲਮ ਆ, ਚੱਲ ਇੱਥੋਂ ਤਾਂ ਤੂੰ ਇਹ ਦੇਖ ਲੈ, ਜਦੋਂ ਕਰੋਨਾ ਵੀ ਆਏ ਸੀ ਉਦੋਂ ਵੀ ਪਤਾ ਕੀ ਨੋਰਮਲ ਕਿਹੜੀ ਗੱਲ ਤੋਂ ਖੁਸ਼ ਸੀ ਕਿ ਹਾਂ ਸਿਰਫ ਦਸ ਪਰਸੈਂਟ ਲੋਕ ਹੀ ਕਰੋਨਾ ਵਾਲੇ ਮਰੇ ਨੇ। ਦਸ ਪਰਸੈਂਟ ਕਿਸੇ ਫੈਮਿਲੀ ਦੇ ਸੌ ਪਰਸੈਂਟ ਹੁੰਦੇ ਨੇ।
ਸਹੀ ਗੱਲ ਆ। ਨਾਲੇ ਨਾ ਜਿਹੜੇ ਰਣਵੀਰ ਇੱਥੋਂ ਦੇ ਸੋ ਕਾਲਡ ਸਿਟੀਜ਼ਨ ਲੋਕ, ਜਿਹੜੇ ਸਾਰਾ ਸਾਲ ਇੰਡੀਆ ਨੂੰ ਨਿੰਦਦੇ ਨਹੀਂ ਥੱਕਦੇ ਵੀ ਕੈਨੇਡਾ ਏ ਕੈਨੇਡਾ ਏ, ਹਨਾ, ਮਾੜੀ ਜੀ ਕੋਈ ਭੀੜ ਪਈ ਤੋਂ ਦਵਾਈ ਕਿੱਥੋਂ ਲੈ ਕੇ ਆਉਣਗੇ, ਆਪਰੇਸ਼ਨ ਕਿੱਥੋਂ ਕਰਾਉਣਗੇ? ਇੰਡੀਆ ਭੱਜਣਗੇ।
ਇੰਡੀਆ ਤੋਂ।
ਉਦੋਂ ਉਹਨਾਂ ਨੂੰ ਇੰਡੀਆ ਵਧੀਆ ਯਾਦ ਆਉਂਦਾ ਗਾ।
ਸਹੀ ਗੱਲ ਆ।
ਹੁਣ ਇੱਕ ਸੌ ਤੀਹ ਕਰੋੜ ਦੀ ਆਬਾਦੀ ਹੈ ਇੰਡੀਆ, ਮਤਲਬ ਵੱਧੇ ਹੈ ਨਾ ਕਿ ਇੱਕ ਸੌ ਤੀਹ ਚਾਲੀ ਕਰੋੜ, ਹਾਂ ਇੱਕ ਸੌ ਤੀਹ ਚਾਲੀ ਕਰੋੜ ਦੀ ਆਬਾਦੀ ਹੈ।
ਹਾਂ, ਇੱਕ ਸੌ ਚਾਲੀ ਹੋ ਗਈ, ਇੱਕ ਸੌ ਚਾਲੀ ਹੋ ਗਈ।
ਇੱਕ ਸੌ ਚਾਲੀ ਹੋ ਗਈ ਨਾ ਹੁਣ ਤਾਂ। ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਲਾ ਮੁਲਕ ਕਮ ਸੇ ਕਮ ਮੈਡੀਕਲ ਦੀ ਸਮੱਸਿਆ ਪੱਖੋਂ ਤਾਂ ਨਹੀਂ ਜੂਝ ਰਿਹਾ।
ਹੂੰ।
ਪਿੰਡ ਪੱਧਰੀ ਆਪਣੇ ਡਾਕਟਰ ਬੈਠੇ ਹੁੰਦੇ ਨੇਗੇ, ਹੋਰ ਨਹੀਂ ਬੰਦੇ ਨੂੰ ਹਸਪਤਾਲ ਜਾਣ ਜੋਗਾ ਤਾਂ ਕਰੇ ਦਿੰਦੇ ਨੇ ਉਹ।
ਉਹੀ ਆ ਚੱਲ ਵੀ ਉੱਥੇ ਹਾਂ ਇੱਥੇ ਕੋਈ ਇੱਥੇ ਕੋਈ ਮਿਡਲ ਮੈਨ ਵੀ ਤਾਂ ਹੋਵੇ ਜਿਹੜਾ ਹਸਪਤਾਲ ਤੱਕ ਜਾਣ ਜੋਗਾ ਤਾਂ ਕਰਦੇ। ਹਸਪਤਾਲ ਦੇ ਵਿੱਚ ਮਰ ਰਿਹਾ ਬੰਦਾ ਵੀ ਅੱਠ ਘੰਟੇ ਲਾਈਨ 'ਚ ਖੜਾ ਰਹਿੰਦਾ।
ਸਹੀ ਗੱਲ ਆ। ਹੂੰ।
ਨੌ- ਇਹ ਇੱਕ ਹੋਰ ਦ- ਦੱਸੀ ਸੀ ਨਾ ਮੈਂ ਗੱਲ ਇੱਕ ਕਿਸੇ।
ਸਪੋਜ਼ ਕਰ ਹੁਣ ਨਾ ਪੰਜ ਬੰਦਿਆਂ ਦੀ ਫੈਮਿਲੀ ਆ ਰਣਵੀਰ,
ਹੂੰ। ਹਾਂ।
ਅਤੇ ਪੇਰੈਂਟਸ ਆ, ਪੇਰੈਂਟਸ ਨੇ, ਠੀਕ ਹੈ, ਅਤੇ ਮਗਰੋਂ ਜਵਾਕ ਹੈਗੇ ਨੇ ਕੰਮ 'ਤੇ।
ਹੂੰ। ਹੂੰ। ਅੱਛਾ।
ਰੱਬ ਨਾ ਕਰੇ ਕੱਲ੍ਹ ਨੂੰ ਕੋਈ ਦਿੱਕਤ ਆ ਜੇ ਪੇਰੈਂਟਸ ਨੂੰ, ਕੋਈ ਹੈਲਥ ਪੱਖੋਂ ਸਮੱਸਿਆ ਆ ਜੇ, ਕਿੱਧਰ ਜਾਣਗੇ ਉਹ?
ਹੂੰ।
ਐਂ ਤਾਂ ਹੈ ਨਹੀਂ ਵੀ ਗੁਆਂਢੀ ਨੂੰ ਕਹਿ ਦੇਣਗੇ ਵੀ ਉਹ ਕਰਦੇ ਬਾਹ ਕਰਦੇ ਸਾਡਾ ਨਾ। ਨਾਈਨ ਵਨ ਵਨ ਵੀ ਕਰ ਦੇਣਗੇ ਤਾਂ ਵੀ ਐਡੀ ਕੋਈ ਐਕੂਰੇਸੀ ਨਹੀਂ ਹੈਗੀ ਉਰੇ ਵੀ ਹਾਂ ਐਂਬੂਲੈਂਸ ਉਹਦੀ ਆ ਜਾਊ, ਉਹ ਚੀਜ਼ ਹੋ ਜੂਗੀ।
ਹੂੰ।
ਅਤੇ ਵੱਡੀ ਗੱਲ ਜਦੋਂ ਨਾਈਨ ਵਨ ਵਨ ਕਰਦੇ ਨੇ, ਗ- ਗੱਲ ਇੰਗਲਿਸ਼ 'ਚ ਹੋਊਗੀ।
ਨਾਰਮਲ। ਹਾਂ,
ਕਈ ਚੀਜ਼ਾਂ ਹੁੰਦੀਆਂ ਨੇਗੀਆਂ ਬਹੁਤ, ਮਤਲਬ ਕਈ ਚੀਜ਼ਾਂ ਪੱਖੋਂ ਮਾਰ ਪੈ ਜਾਂਦੀ ਹੈ ਯਾਰ।
ਰੌਲਾ ਹੀ ਉਹ ਆ ਅਸਲੀ ਦਲੇਰ, ਜਦੋਂ ਨਾਈਨ ਵਨ ਵਨ ਕਰਨੀ ਆ
ਹਾਂ।
ਆਪਣੇ ਮਾਂ-ਬਾਪ ਨੂੰ ਇੰਗਲਿਸ਼ ਇੰਨੀ ਇੰਗਲਿਸ਼ ਇੰਨੀ ਕਿ ਯਾਰ ਬਹੁਤ ਸਾਰਿਆਂ ਨੂੰ ਬਿਲਕੁਲ ਵੀ ਨਹੀਂ ਆਉਂਦੀ ਹੈਗੀ, ਹਨਾ। ਜੇ ਉਹਨਾਂ ਨੂੰ ਐਮਰਜੈਂਸੀ ਕੋਈ ਗੱਲਬਾਤ ਕਰਨੀ ਪੈ ਜੇ ਤਾਂ ਉਹ ਤਾਂ ਕਰ ਹੀ ਨਹੀਂ ਸਕਦੇ, ਕਿਉਂਕਿ ਐਂਬੂਲੈਂਸ ਵਾਲੇ ਨਹੀਂ ਐਂਬੂਲੈਂਸ ਨੂੰ ਫੋਨ ਕਰਕੇ ਜਾਂ ਨਾਈਨ ਵਨ 'ਤੇ ਕਾਲ ਕਰਕੇ ਇਹ ਨਹੀਂ ਕਹਿਣਾ ਹੈਗਾ ਕਿ ਕਿ ਹਾਂ ਬਈ ਇੱਥੇ ਆ ਜਾਓ।
ਹੂੰ।
ਤਾਂ ਪਹਿਲਾਂ ਤਾਂ ਉਹਨਾਂ ਨੂੰ ਦੱਸਣਾ, ਫਿਰ ਉਹ ਦੱਸਣਗੇ ਵੀ ਹਾਂ ਵੀ ਤੁਸੀਂ ਕਿੰਨੇ ਕੁ- ਕਿੰਨਾ ਕੁ ਤੁਹਾਨੂੰ ਦਰਦ ਹੋ ਰਿਹਾ, ਫਿਰ ਹਾਂ ਕਿਹੜੀ ਜਗ੍ਹਾ 'ਤੇ ਦਰਦ ਹੋ ਰਿਹਾ, ਫਿਰ ਕਿਵੇਂ ਆ, ਹਨਾ, ਖਾਧਾ ਕੀ ਸੀ, ਪੀਤਾ ਕੀ ਸੀ, ਆਹ ਕੁਛ।
ਹੂੰ।
ਮੈਂ ਕਹਿੰਦਾ ਵੀ ਅੱਧਾ ਘੰਟਾ ਪਹਿਲਾਂ ਗੱਲਾਂ ਮਾਰਨ ਲੱਗ ਜਾਂਦੇ ਨੇ ਉਹ, ਹਾਂ ਆਹ ਦੱਸ, ਉਹ ਦੱਸ, ਸਾਹ ਆਉਂਦਾ ਕਿ ਨਹੀਂ ਆਉਂਦਾ।
ਹੂੰ। ਹੂੰ।
ਬੰਦਾ ਕਹੇ ਸਾਹ ਨਾ ਆਉਂਦਾ, ਨਾ ਉਹਦੇ ਜ਼ਬਾਨ ਨਾ ਉਹ ਤੋਂ ਬੋਲ ਨਿਕਲੇ ਕੋਈ। ਆਹ ਪਤਾ ਨਹੀਂ ਕਿਹੜੀਆਂ ਕਿਹੜੀਆਂ ਉਹਨਾਂ ਦੀ ਫੋਰਮੈਲਿਟੀਆਂ ਹੁੰਦੀਆਂ ਨੇ, ਫਿਰ ਜਦ ਤੱਕ ਉਹ ਪੂਰੀਆਂ ਨਹੀਂ ਹੁੰਦੀਆਂ ਉਦੋਂ ਤੱਕ ਫਿਰ ਤੁਰਦੇ ਨਹੀਂ ਹੈਗੇ ਇਹ।
ਸਹੀ ਗੱਲ ਆ।
ਉਦੋਂ ਤੱਕ ਤਾਂ ਬਹੁਤ ਕੁਝ ਹੋ ਜੇ ਨਾ।
ਉਹੀ ਹੈ ਵੀ ਥੋੜ੍ਹਾ ਜਿਹਾ ਉਰੇ ਤਾਂ ਬਾਈ ਆਪਦੀ ਸਿਹਤ ਦਾ ਧਿਆਨ ਆਪ ਰੱਖੋ। ਆਪਾਂ ਲੱਖ ਕਹਿ ਦਿੰਦੇ ਹਾਂ, ਆਪਾਂ ਇੰਸ਼ੋਰੈਂਸ ਕਰਾਉਂਦੇ ਹਾਂ, ਫਲਾਨਾ ਕਰਾਉਂਦੇ ਹਾਂ, ਧਮਕਾ ਕਰਾਉਂਦੇ ਹਾਂ, ਪਰ ਇਹਨਾਂ ਦੇ ਮੈਡੀਕਲ ਢਾਂਚੇ 'ਤੇ ਤੁਸੀਂ ਜਮੀ ਯਕੀਨ ਨਹੀਂ ਕਰ ਸਕਦੇ। ਇਕੱਲਾ ਮੈਂ ਅਮੈ ਆਹ ਆਪਣਾ ਕੈਨੇਡਾ ਦੀ ਗੱਲ ਨਹੀਂ ਕਰ ਰਿਹਾ, ਹੋਰ ਬਥੇਰੀਆਂ ਕੰਟਰੀਆਂ ਨੇ। ਆਸਟ੍ਰੇਲੀਆ 'ਚ ਵੀ ਸੇਮ ਹਾਲ ਹੈ ਮੈਡੀਕਲ ਢਾਂਚੇ ਦਾ, ਨਿਊਜ਼ੀਲੈਂਡ ਦੇ ਵਿੱਚ ਵੀ ਸੇਮ ਹਾਲ ਆ।
ਸੇਮ ਹਾਲ ਆ ਬਿਲਕੁਲ।
ਮਤਲਬ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਊਂ ਤਾਂ ਇਹ ਵੈਸਟਰਨ ਕੰਟਰੀਜ਼ ਆ, ਸੋ ਕਾਲਡ ਇਹ ਬੜੇ ਵਿਕਸਿਤ ਕੰਟਰੀਆਂ ਮੰਨੀਆਂ ਜਾਂਦੀਆਂ ਨੇ ਵੀ ਹਾਂ ਅਸੀਂ ਵਿਕਸਿਤ ਹਾਂ, ਪਰ ਮੈਡੀਕਲ ਪੱਖੋਂ ਪਤਾ ਨਹੀਂ ਇਹਨਾਂ ਨੂੰ ਕੀ ਹੋ ਜਾਂਦਾ।
ਹੂੰ
ਹੁਣ ਮੈਂ ਇੰਗਲੈਂਡ ਦੀ ਗੱਲ ਕਰ ਲਾਂ, ਇੰਗਲੈਂਡ ਦੇ ਵਿੱਚ ਹੁਣ ਸਰਕਾਰ ਬਦਲੀ ਹੈ, ਸਰਕਾਰ ਬਦਲੀ ਹੈ ਨਾ, ਅਤੇ ਉਹ ਸਰਕਾਰ ਦੇ ਵਿਰੁੱਧ ਸਭ ਤੋਂ ਵੱਡਾ ਰੋਸ ਲੋਕਾਂ ਦਾ ਕੀ ਸੀਗਾ ਬਾਈ?
ਹੂੰ
ਡੈਂਟਿਸਟ ਨਹੀਂ ਹੈਗੇ ਉੱਥੇ ਇੰਗਲੈਂਡ ਦੇ ਵਿੱਚ, ਡੈਂਟਿਸਟਾਂ ਦੀ ਬਹੁਤ ਵੱਡੀ ਘਾਟ ਪੈ ਗਈ ਉੱਥੇ।
ਵਾਹ।
ਅਤੇ ਕਹਿੰਦੇ ਇੱਕ ਕਲੀਨਿਕ ਖੋਲ੍ਹਿਆ ਉੱਥੇ, ਮੈਨੂੰ ਹੁਣ ਆਈ ਨਹੀਂ ਪਤਾ ਕਿਹੜੇ ਏਰੀਏ 'ਚ ਖੋਲ੍ਹਿਆ ਸੀਗਾ, ਅਤੇ ਉੱਥੇ ਕਹਿੰਦੇ ਕਿਲੋਮੀਟਰਾਂ ਲੰਬੀ ਲਾਈਨ ਲੱਗ ਗਈ।
ਅੱਛਾ।
ਤੂੰ ਲਾ ਲਾ ਹਿਸਾਬ ਕਿੰਨੀ ਲੋਕ ਡੈਸਪਰੇਟ ਨੇ ਆਪਦੇ ਹੈ ਨਾ ਇਲਾਜ ਕਰਾਉਣ ਵਾਸਤੇ। ਕਿਤੇ ਨਾ ਕਿਤੇ ਮੈਡੀਕਲ ਢਾਂਚਾ ਉਹਨਾਂ ਨੇ ਮੁੱਖ ਤੌਰ 'ਤੇ ਰੱਖਿਆ ਵੀ ਸਾਡੀ ਸਰਕਾਰ ਅਸੀਂ ਤ ਬਦਲ ਰਹੇ ਹਾਂ ਵੀ ਸਾਨੂੰ ਮੈਡੀਕਲ ਜ਼ਰੂਰੀ ਹੈ।
ਹੂੰ ਹੂੰ
ਹੁਣ ਦੇਖੋ ਨਵੀਂ ਸਰਕਾਰ ਕਰਕੇ ਦਿੰਦੀ ਹੈ ਜਾਂ ਨਹੀਂ।
ਦੇਖੋ ਹੁਣ ਇਹ ਬਾਅਦ 'ਚ ਅਗਲੀ ਸਰਕਾਰ ਤੇ ਕਿਹੜਾ ਭਰੋਸਾ ਹੈਗਾ,
ਹਾਂ ਹਾਂ ਉਹੀ ਗੱਲ ਹੈ। ਹਾਂ, ਹੁਣ ਪੰਦਰਾਂ ਸਾਲ ਬਾਅਦ ਅਗਲਿਆਂ ਨੇ ਲੇਬਰ ਪਾਰਟੀ ਦੀ ਸਰਕਾਰ ਬਣਾਈ ਹੈ।
ਕੀ ਪਤਾ ਅਗਲੀਆਂ ਵੋਟਾਂ ਵੀ ਇਹੀ ਮੁੱਦੇ ਤੇ ਪੈ ਜਾਣ।
ਸਹੀ ਗੱਲ ਆ, ਪਰ ਲੈ ਦੇ ਕੇ ਹੁਣ ਮੁੱਦੇ ਇਹਨਾਂ ਦੀ ਕੰਟਰੀ ਦੇ ਵਿੱਚ ਮੇਨ ਹੋਣੇ ਚਾਹੀਦੇ ਨੇ, ਪਰ ਕੈਨੇਡਾ ਦੇ ਵਿੱਚ ਹਲੇ ਵੀ ਮੁੱਦਾ ਨਹੀਂ ਆ ਰਿਹਾ। ਹਲੇ ਵੀ ਉਰੇ ਦੇ ਲੋਕ ਇੰਟਰਸਟ ਰੇਟਾਂ 'ਚ ਉਲਝਾ ਰੱਖੇ ਨੇ ਵੀ ਇੰਟਰਸਟ ਰੇਟ ਉਹ ਕਰਨਗੇ, ਲੋਕ ਘਰ ਸਸਤੇ ਹੋਣਗੇ, ਥੋੜ੍ਹਾ ਜਿਹਾ ਇਮੀਗ੍ਰੇਸ਼ਨ ਪੱਕੀ ਥੋੜ੍ਹਾ ਜਿਹਾ ਰੁੱਖ ਥੋੜ੍ਹਾ ਸਹੀ ਕਰਨਗੇ ਤਾਂ ਅਸੀਂ ਸਰਕਾਰ ਦੂਜੀ ਬਦਲਾਂਗੇ।
ਕੈਨੇਡਾ
ਲੋਕ ਹਲੇ ਵੀ ਉਹ ਗੱਲ ਨਹੀਂ ਨਾ ਕਰ ਰਹੇ ਵੀ ਹਾਂ ਮੈਡੀਕਲ ਢਾਂਚਾ ਉਰੇ ਕਿੱਥੇ ਖੜ੍ਹਾ ਉਰੇ ਦਾ। ਪਤਾ ਹੈ ਵੀ ਕਰਨਾ ਸਾਲਾ ਦੂਜੀ ਸਰਕਾਰ ਨੇ ਵੀ ਹੈ ਨਹੀਂ।
ਫਿਰ ਬਾਕੀਆਂ ਦਾ ਛੱਡ, ਪੰਜਾਬੀ ਬਜ਼ੁਰਗ ਜਿਹੜੇ ਇੱਥੇ ਹੈਗੇ ਨੇ ਉਹ ਤਾਂ ਸਿਰਫ ਇਸ ਕਰਕੇ ਸਿਰਫ ਇਹਨਾਂ ਲਿਬਰਲ ਨੂੰ ਵੋਟ ਪਾਉਂਦੇ ਨੇ ਕਿ ਹਾਂ ਇਹ ਦੋ ਸਾਲ ਪਹਿਲਾਂ ਪੈਨਸ਼ਨ ਲਾਉਂਦੇ ਨੇ, ਉਹਨੇ ਸਤਾਹਠ ਸਾਲ ਕਰ ਦੇਣੀ ਆ, ਇਹਨੇ ਪੈਂਹਠ ਸਾਲ ਕੱਤੀ ਹੋਈ ਆ ਬਸ।
ਹੂੰ
ਉਹੀ ਆ। ਬਾਕੀ ਜਿਵੇਂ ਹੁਣ ਆਪਾਂ ਨਾ ਕਈ ਬੰਦੇ ਆਪਾਂ ਨੂੰ ਵੀ ਕਹਿੰਦੇ ਨੇ ਹਨਾ ਕਿ ਹਾਂ ਆਪਾਂ ਦੇਸ਼ ਦੇ ਹੁਣ ਸਿਟੀਜ਼ਨ ਹੋ ਜਾਂਗੇ ਜਾਂ ਫਿਰ ਫਿਰ ਤੁਹਾਡਾ ਰਾਈਟ ਆ ਟੈਕਸ ਦੇਣਾ ਹਨਾ, ਕਿਉਂਕਿ ਸਰਕਾਰ ਬਾਅਦ ਚ ਪੈਨਸ਼ਨਾਂ ਦਿੰਦੀ ਆ। ਹੁਣ ਸਰਕਾਰ ਤਾਂ ਪੈਨਸ਼ਨ ਇੰਨੀ ਕੁ ਕੱਚੀ ਆ, ਇੱਕ ਜੇ ਉਹਨਾਂ ਦਾ ਆ ਪੀ ਐਮ ਹੀ ਚੇਂਜ ਹੋ ਜੇ ਉਸ ਤੋਂ ਬਾਅਦ ਆਪਾਂ ਨੂੰ ਇਹ ਨਹੀਂ ਪਤਾ ਕਿ ਹਾਂ ਸਾਡੇ ਪੰਜ ਸਾਲ ਦੇ ਪੈਸੇ ਖਾ ਜੇ, ਕਿਉਂਕਿ ਇਸ ਪੈਂਹਠ ਤੋਂ ਕਰੋ ਸੱਤਰ ਕਰਦੇ ਸਾਨੂੰ ਤਾਂ ਪਤਾ ਨਹੀਂ।
ਹੂੰ ਹੂੰ
ਇਹ ਕਿਹੜਾ ਆਪਣੇ ਹੱਥ ਦੇ ਵਿੱਚ ਆ ਕਿ ਹਾਂ ਪੱਕਾ ਹੋਊਗਾ ਹੀ ਹੋਊਗਾ, ਕੁਛ ਵੀ ਨਹੀਂ ਹੈਗਾ। ਐਡਾ ਕੁਛ ਮਰਜ਼ੀ ਟੈਕਸ ਦੇਈ ਜਾਓ। ਨਾਲੇ ਜਿਹੜੇ ਦਲੇਰ ਨੇ ਗੱਲ ਕਰੀ ਸੀ ਇੰਸ਼ੋਰੈਂਸ ਵਾਲੀ ਵੀ ਇਮੀਗ੍ਰੈਂਟ ਆਉਂਦੇ ਨੇ ਇੰਸ਼ੋਰੈਂਸ ਕਰਾ ਲਓ ਹਨਾ, ਇੰਸ਼ੋਰੈਂਸ ਤਾਂ ਹੋ ਜੂਗੀ ਪਰ ਇੰਸ਼ੋਰੈਂਸ ਦੇ ਥਰੂ ਵੀ ਕੋਈ ਬੰਦਾ ਹਸਪਤਾਲ ਤਾਂ ਲੈ ਕੇ ਜਾਊਗਾ, ਹਸਪਤਾਲ ਦੇ ਵਿੱਚ ਅੱਗੇ ਡਾਕਟਰ ਵੀ ਤਾਂ ਹੋਵੇ।
ਉਹ ਉਹੀ ਗੱਲ ਕਰਦੇ ਆ, ਇੰਸ਼ੋਰੈਂਸ ਵਾਲਾ ਸਭ ਤੋਂ ਵੱਡਾ ਸਕੈਮ ਹੈ ਨਾ ਰਣਵੀਰ। ਮੈਂ ਉਹ ਆਹੀ ਗੱਲ ਕਹਿ ਰਿਹਾ ਸੀ ਵੀ ਇੰਸ਼ੋਰੈਂਸ ਕਰਾ ਲੈਂਦੇ ਹੋ ਤੁਸੀਂ, ਉਹ ਚੀਜ਼ ਕਰ ਲੈਂਦੇ ਹੋ, ਤੁਹਾਨੂੰ ਕੀ ਗਰੰਟੀ ਅੱਗੇ?
ਹਾਂ
ਉਹ ਇੰਸ਼ੋਰੈਂਸ ਮੈਂ ਦੱਸਾਂ ਕਿੱਥੇ ਤੱਕ ਕੰਮ ਆਉਂਦੀ ਆ?
ਕਲੀਅਰ।
ਉਹ ਨਾ ਜਦੋਂ ਬੰਦਾ ਨਹੀਂ ਰਹਿੰਦਾ
ਹੂੰ ਹੂੰ
ਉਦੋਂ ਕੰਮ ਆਉਂਦੀ ਹੈ ਇੰਸ਼ੋਰੈਂਸ। ਉਦੋਂ ਤੁਹਾਡੀ ਬਾਡੀ ਇੰਡੀਆ ਭੇਜਣ 'ਚ ਜਾਂ ਜਿਹੜੀ ਇੰਸ਼ੋਰੈਂਸ ਦੇ ਵਿੱਚ ਤੁਹਾਡਾ ਕਲੇਮ ਹੁੰਦਾ ਹੈਗਾ, ਉਹ ਤੁਹਾਡੇ ਪਰਿਵਾਰ ਨੂੰ ਮਿਲਣ ਤੱਕ, ਇੱਥੇ ਤੱਕ ਕੰਮ ਆਉਂਦੀ ਹੈ।
ਹੂੰ
ਤੁਹਾਡੇ ਇਲਾਜ ਵਾਸਤੇ ਨਹੀਂ ਉਹ ਕੰਮ ਕਦੇ ਕੰਮ ਆ ਸਕਦੀ, ਕਿਉਂਕਿ ਇਲਾਜ ਤੁਹਾਡਾ ਹੋਣਾ ਹੀ ਹੈ ਨਹੀਂ ਉਰੇ।
ਉਹ ਵੀ ਬਹੁਤ ਸਾਰੀਆਂ ਕੰਪਨੀਆਂ ਦੇ ਲਈ ਉਹ ਵੀ ਜਵਾਬ ਦੇ ਦਿੰਦੀਆਂ ਨੇ ਕਿ ਹਾਂ, ਤੁਹਾਡੀ ਪਾਲਿਸੀ 'ਚ ਲਿਖਿਆ ਨਹੀਂ ਹੋਇਆ ਸੀ ਕਿ ਬੰਦਾ ਸਿਗਰਟ ਪੀਂਦਾ, ਇੱਥੇ ਸਿਗਰਟ ਪੀ ਰਿਹਾ ਸੀ ਜਾਂ ਕੁਛ ਆ, ਉਹਦੀ ਬਾਡੀ 'ਚੋਂ ਆਹ ਮਿਲਿਆ।
ਹਾਂ, ਇੱਕ ਰਿਕੁਐਸਟ ਹੈ ਯਾਰ ਆਪਣੀ ਨਾ ਰਣਵੀਰ ਸਾਰਿਆਂ ਨੂੰ। ਹੂੰ ਹੂੰ ਤੁਸੀਂ ਜਦੋਂ ਆਪਦੇ ਪੇਰੈਂਟਸ ਨੂੰ ਬੁਲਾਉਂਦੇ ਹੋ ਨਾ, ਜੇ ਤੁਹਾਡੇ ਪੇਰੈਂਟਸ ਦੀ ਹੈਲਥ ਕੰਡੀਸ਼ਨ ਉੱਥੇ ਨਹੀਂ ਸਹੀ ਰਹਿੰਦੀ ਹੈ ਨਾ ਕੁਛ ਕੁ ਰੀਜ਼ਨਾਂ ਕਰਕੇ, ਤਾਂ ਉਹਨਾਂ ਨੂੰ ਪੰਦਰਾਂ ਜਾਂ ਵੀਹ ਦਿਨ ਤੋਂ ਵੱਧ ਦੀ ਉਰੇ ਸਟੇਅ ਨਾ ਕਰਾਓ।
ਹੂੰ ਹੂੰ
ਪੰਦਰਾਂ ਜਾਂ ਵੀਹ ਦਿਨ ਰੱਖੋ ਵੱਧ ਤੋਂ ਵੱਧ, ਐਦੂ ਵੱਧ ਉਹਨਾਂ ਦੀ ਸਟੇਅ ਨਾ ਕਰਾਓ।
ਹਾਂ
ਬਟ ਜੇ ਤੁਹਾਡੇ ਪੇਰੈਂਟਸ ਫਿਜ਼ੀਕਲੀ ਫਿੱਟ ਨੇਗੇ, ਸਹੀ ਹੈ ਸਾਰਾ ਕੁਛ, ਪਰਮਾਤਮਾ ਮਿਹਰ ਕਰੇ ਨਾ, ਹੱਸਦੇ ਵੱਸਦੇ ਰਹਿਣ ਸਭ ਦੇ ਘਰ ਹੈ ਨਾ, ਅਤੇ ਤਾਂ ਤੁਸੀਂ ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਟਾਈਮ ਉਰੇ ਸਟੇਅ ਕਰਾਓ।
ਬਿਲਕੁਲ। ਹੂੰ ਬਿਲਕੁਲ
ਬਟ ਜੇ ਉਹਨਾਂ ਦੀ ਮਤਲਬ ਹੈਲਥ ਨਹੀਂ ਸਹੀ ਰਹਿੰਦੀ, ਤਾਂ ਉਹਨਾਂ ਨੂੰ ਇੰਨੀ ਲੰਬੀ ਸਟੇਅ ਕਰਾਉਣ ਦਾ ਤੁਹਾਡਾ ਸਹੀ ਨਹੀਂ ਹੋਣਾ ਉਹ ਚੀਜ਼।
ਬਿਲਕੁਲ ਬਿਲਕੁਲ।
ਹੂੰ
ਚੱਲ ਦਲੇਰ, ਆਪਾਂ ਇਸ ਵੀਡੀਓ ਦੇ ਵਿੱਚ ਇੰਨੀ ਹੀ ਗੱਲ ਕਰਾਂਗੇ ਹਨਾ। ਬਾਕੀ ਹੋਰ ਵੀਡੀਓ ਦੇ ਵਿੱਚ ਹੋਰ ਬੜੇ ਮੁੱਦੇ ਨੇ ਜਿਹੜੇ ਆਪਣੇ ਕੋਲ ਹੈਗੇ ਨੇ, ਜਿਨ੍ਹਾਂ ਬਾਰੇ ਆਪਾਂ ਜ਼ਰੂਰ ਗੱਲ ਕਰਾਂਗੇ।
ਬਿਲਕੁਲ।
ਕੁਛ ਕੁਛ ਬਾਰੇ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਪਰ ਉਹਨਾਂ ਨੂੰ ਦੁਬਾਰੇ ਅੱਗੇ ਲੈ ਕੇ ਆਉਣਾ ਆਪਣੀ ਜ਼ਿੰਮੇਵਾਰੀ ਬਣਦੀ ਆ ਹੁਣ। ਤੇ ਚਲੋ ਠੀਕ ਹੈ ਨਾ, ਜਿਹੜੇ ਦੋਸਤਾਂ ਨੇ, ਵੀਰਾਂ, ਭੈਣਾਂ, ਭਰਾਵਾਂ ਨੇ, ਜਿਨ੍ਹਾਂ ਨੇ ਵੀ ਇਹ ਵੀਡੀਓ ਤੱਕ ਦੇਖੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹਨਾ। ਸਾਡੀ ਸਪੋਰਟ ਵਾਸਤੇ ਤੁਸੀਂ ਇੱਕ ਕਮੈਂਟ ਜ਼ਰੂਰ ਕਰ ਦਿਓ, ਚਾਹੇ ਕਮੈਂਟ ਦੇ ਵਿੱਚ ਨਾ ਇੱਕ ਦਿਲ ਹੀ ਜਾਂ ਫਿਰ ਇੱਕ ਕੋਈ ਵੀ ਇਮੋਜੀ ਹੀ ਪੋਸਟ ਕਰ ਦਿਓ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।